ਜੈ ਸ਼੍ਰੀ ਰਾਧੇ। ਅੱਜ Punjab Motor Parts ਕੋਲੇ HELLA ਦੇ ਨਵੇਂ ਪ੍ਰੋਡਕਟ ਆਏ ਸੀ। ਅੱਜ ਤੁਹਾਨੂੰ ਉਹਨਾਂ ਨਾਲ ਰੂਬਰੂ ਕਰਾਉਂਦੇ ਹਾਂ। ਪਹਿਲੀ ਗੱਲ, HELLA ਦੀ ਇੱਕ ਇਹੋ ਜਿਹੀ Company ਜਿਹੜੀ ਕਿ ਜਿਨ੍ਹਾਂ ਨੇ ਇੱਕ ਆਪਣੀ ਲਾਈਟਿੰਗ ਦੇ ਵਿੱਚ, ਆਪਣੀ ਲਾਈਟਾਂ ਦੇ ਵਿੱਚ ਇੱਕ ਆਪਣਾ ਜੈਨੂਇਨ ਦੇ ਵਿੱਚ ਆਪਣਾ ਨਾਮ ਦਰਜ ਕੀਤਾ। ਜਿਵੇਂ ਕਿ ਤੁਸੀਂ ਮੇਰੇ ਹੱਥ 'ਚ ਦੇਖ ਸਕਦੇ ਹੋ ਕਿ ਇਹ 1899 ਦੀ Company ਹੈ, 125 ਸਾਲ ਹੋ ਗਿਆ, ਜਰਮਨ ਦਾ ਬ੍ਰਾਂਡ ਹੈ, ਵਿਕੀਪੀਡੀਆ ਦੀ ਵੈਬਸਾਈਟ ਹੈ ਇਹ। ਅੱਜ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਹੁਣ ਇਹ ਇੱਕ ਗੇਅਰ ਆਇਲ ਹੈ 80/90 GL4 ਤੋਂ ਬਣਿਆ ਹੋਇਆ। Company ਦਾਅਵਾ ਕਰਦੀ ਹੈ ਕਿ ਇਹ 75,000 ਕਿਲੋਮੀਟਰ ਦੇ ਬਾਅਦ ਚੇਂਜ ਹੋਣਾ ਚਾਹੀਦਾ। ਇਹ GL5 ਤੋਂ ਕਰੋਨ ਦਾ CL ਬਣਿਆ ਹੋਇਆ 85/140 ਤੇ ਇਹ 5 ਲੀਟਰ ਦੀ ਪੈਕਿੰਗ ਦੇ ਵਿੱਚ ਗੇਅਰ ਆਇਲ ਹੈ। ਇਹ 5 ਲੀਟਰ ਦੀ ਪੈਕਿੰਗ 'ਚ ਵੀ ਆਉਂਦਾ, 7 ਲੀਟਰ ਦੀ ਪੈਕਿੰਗ 'ਚ ਵੀ ਆਉਂਦਾ ਤੇ ਜਿਹੜਾ ਕਰੋਨ ਦਾ ਉਹ ਸਿਰਫ 12 ਲੀਟਰ ਦੀ ਪੈਕਿੰਗ 'ਚ ਹੀ ਆਉਂਦਾ। ਤੁਸੀਂ ਦੇਖ ਸਕਦੇ ਹੋ HELLA ਨੇ ਇੱਕ ਆਪਣਾ ਨਵੇਂ ਕੂਲੈਂਟ ਦੀ ਨਵੀਂ ਪੈਕਿੰਗ ਕੱਢੀ ਹੈ। ਰੈੱਡ ਕਲਰ 'ਚ ਵੀ ਆਉਂਦਾ, ਗ੍ਰੀਨ ਕਲਰ 'ਚ ਵੀ ਆਉਂਦਾ, ਬਲੂ ਕਲਰ 'ਚ ਵੀ ਆਉਂਦਾ। ਮੇਰੇ ਸਾਰੇ ਕਾਰਾਂ ਟਰੱਕਾਂ ਆਪਰੇਟਰਾਂ ਨੂੰ, ਵੀਰ ਨੂੰ ਬੇਨਤੀ ਹੈ ਕਿ ਜਿਵੇਂ ਕਿ ਰੇਡੀਏਟਰ 'ਚ ਪਹਿਲਾਂ ਨੀਲੇ ਰੰਗ ਦਾ ਪਿਆ ਹੋਇਆ ਤਾਂ ਨੀਲੇ ਰੰਗ ਦਾ ਹੀ ਪਾਓ ਕੂਲੈਂਟ, ਕਦੇ ਵੀ ਚੇਂਜ ਨਾ ਕਰਾਓ ਉਹ। ਜੇ ਚੇਂਜ ਕਰਾਉਣਾ ਵੀ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਪਹਿਲਾਂ 3-4 ਵਾਰੀ ਵਾਸ਼ ਕਰਾ ਕੇ ਫੇਰ ਹੀ ਚੇਂਜ ਕਰਾਇਆ ਕਰੋ। ਇਹ ਹੌਰਨ ਹੈ HELLA ਦੇ, ਕਰੈਟਾ ਵਾਲੇ ਹੌਰਨ ਵੀ ਕਿਹਾ ਜਾਂਦਾ, ਕਰੋਮ ਦੇ ਬਣੇ ਹੋਏ ਆ, ਸਿਲਵਰ ਦੇ। ਜਿਵੇਂ ਕਿ ਕਰੈਟਾ ਦੀ ਆਵਾਜ਼ ਹੀ ਕੱਢਦੇ ਨੇ ਇਹ, ਤਾਂ ਹੀ ਇਹਨਾਂ ਨੂੰ ਕਰੈਟਾ ਵਾਲੇ ਹੌਰਨ ਕਿਹਾ ਜਾਂਦਾ ਹੈ। ਈਵਨ ਕਿ ਇਹਨਾਂ ਦੀ ਟਰੱਕਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ। ਮੈਂਨੇ ਆਪਦੀ ਕਾਰ ਦੇ ਵਿੱਚ ਵੀ ਇਹੀ ਹੌਰਨ ਲਵਾਏ ਹੋਏ ਆ। ਅਤੇ ਇੱਕ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਹੈ ਕਿ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਸਾਡੇ ਪ੍ਰੋਡਕਟਸ ਕਿੱਦਾਂ ਨੇ, ਰਿਵਿਊ ਦਿਆ ਕਰੋ ਸਾਨੂੰ, ਸਾਡੀ ਕਮੀ ਪੇਸ਼ੀਆਂ ਵਗੈਰਾ ਸਾਨੂੰ ਟਾਈਮ ਦੇ ਨਾਲ ਸੁਚੇਤ ਕਰਦੇ ਰਿਹਾ ਕਰੋ। ਧੰਨਵਾਦ ਜੀ।